ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ, ਭਾਗ ਛੇਵਾਂ, ਕਾਂਡ ਅੱਠਵਾਂ। ਬੱਗੇ ਬੋਤੇ ਵਾਲਿਆ, ਮੈਂ ਬੱਗੀ ਹੋ ਹੋ ਜਾਨੀ ਆਂ, ਤੇਰੀ ਮਾਰੀ ਵੇ ਮੁੰਡਿਆ, ਇੱਲ ਵਾਂਗੂੰ ਭੌਨੀ ਆਂ। ਅੱਖ ਮੱਚ ਜਾਵੇ ਰਾਤੀਂ, ਨੀਂਦ ਭਰ ਸੌਨੀ ਆਂ। ਦੂਜੇ ਦਿਨ ਸ਼ਾਮੋ ਤੇ ਚੰਨੋ ਦੇ ਬਾਰ ਅੱਗੋਂ ਦੀ ਮੇਲੇ ਵਾਲਿਆਂ ਦੀਆਂ ਟਾਹਣੀਆਂ ਲੰਘਦੀਆਂ ਰਹੀਆਂ। ਕਈਆਂ ਦੇ ਮੋਢਿਆਂ ਉੱਤੇ ਡੱਬੀਆਂ ਵਾਲੇ ਦੁਪੱਟੇ ਰੱਖੇ ਹੋਏ ਸਨ। ਕਈਆਂ ਦੇ ਚਾਦਰਿਆਂ ਨਾਲ ਕੱਚ ਦੇ ਹੇਠ ਦੀ ਵਲ ਮਾਰੇ ਹੋਏ ਸਨ। ਮੁੱਛਾਂ ਮਰੋੜਦੇ ਗੱਭਰੂ ਖਰੜ-ਖਰੜ ਕਰਦੇ ਚਾਦਰਿਆਂ ਨਾਲ ਕਦਮ ਪੁੱਟਦੇ ਜਾ ਰਹੇ ਸਨ। ਚੰਨੋ ਨੇ ਅੰਦਰ ਖਾਨੇ ਰੂਪ ਦੇ ਰਾਤੀਂ ਨਾ ਆਉਣ ਦਾ ਬੜਾ ਦੁੱਖ ਮਹਿਸੂਸ ਕੀਤਾ। ਪਰ ਕਦੇ ਨਿਰੀ ਸ਼ਰਮ ਵੀ ਬੋਲ ਕੇ ਦੱਸ ਸਕਦੀ ਹੈ, ਜਦ ਕਿ ਉਹ ਕੁਆਰੀ ਵੀ ਹੋਵੇ। ਇੱਕ ਕੁੜੀ ਦੇ ਗੂੰਗੇ ਜਜ਼ਬਾਤ ਉਹ ਆਪ ਵੀ ਨਹੀਂ ਜਾਣ ਸਕਦੀ। ਬੇਗਾਨੀ ਅਕਲ ਦਾ ਖਬਤ ਕੀ ਸਹੀ ਅਨੁਮਾਨ ਲਗਾ ਸਕਦਾ ਹੈ ਉਸ ਦੇ ਮਚਲ-ਮਚਲ ਪੈਂਦੇ ਚਾਵਾਂ ਨੇ ਆਪਣੇ ਪ੍ਰੇਮੀ ਨੂੰ ਉਡੀਕਿਆ ਸੀ। ਥੋੜ੍ਹਾ ਹੁੰਦਾ ਦਿਲ ਅੰਤਰੀਵ ਆਸਾਂ ਦੇ ਪਲਸੇਟੇ ਲੈਂਦਾ ਰਿਹਾ। ਬੇਸਬਰ ਅੱਖਾਂ ਨੇ ਬਾਹਰ ਨਿਕਲ-ਨਿਕਲ ਪਹੇ ਵਿੱਚ ਉੱਡਦੀ ਗਰਦ ਨੂੰ ਕਿੰਨੀ ਵਾਰ ਘੂਰਿਆ ਸੀ। ਹਨੇਰਾ ਹੋ ਗਿਆ ਸੀ। ਅਖੀਰ ਉਸ ਦੀਆਂ ਉਡੀਕਾਂ 'ਤੇ ਵੀ ਰਾਤ ਪੈ ਗਈ। ਉਹਨਾਂ ਦੇ ਘਰ ਕਈ ਪ੍ਰਾਹੁਣੇ ਆਏ ਹੋਏ ਸਨ, ਪਰ ਉਸ ਨੂੰ ਖੁੱਸਦੇ ਮਨ ਨਾਲ ਸਾਰਾ ਘਰ ਭਾਂ-ਭਾਂ ਕਰਦਾ ਦਿਖਾਈ ਦੇ ਰਿਹਾ ਸੀ। ਸਾਰੀ ਦਿਹਾੜੀ ਉਸ ਦਾ ਮਨ ਭਟਕਦਾ ਰਿਹਾ ਸੀ। ਅਖੀਰ ਪਿਛਲੀ ਰਾਤ ਉਹ ਆਪਣੇ ਦੋਹਾਂ ਹੱਥਾਂ ਦੀ ਕੰਘੀ ਹਿੱਕ 'ਤੇ ਘੁੱਟ ਕੇ ਰੋ ਹੀ ਪਈ। ਪਿਆਰ ਦੀ ਮਜਬੂਰੀ ਤੇ ਹਾਰ ਨੂੰ ਅੱਥਰੂਆਂ ਬਿਨਾਂ ਕੌਣ ਸਹਾਰਾ ਦਿੰਦਾ ਏ? 10 ਕੁ ਵਜੇ ਉਹ ਸ਼ਾਮੋ ਨਾਲ ਬਾਹਰ ਗਈ। ਜਿਹੜੇ ਰਾਹ ਉਹ ਜਾ ਰਹੀਆਂ ਸਨ, ਉਹ ਦਾਤੇ ਨੂੰ ਜਾਣ ਵਾਲਾ ਪਹਾ ਸੀ। ਮੇਲਾ ਦੇਖਣ ਵਾਲੇ ਦਾਤੇ ਵੱਲੋਂ ਬਹੁਤ ਆ ਰਹੇ ਸਨ। ਉਹਨਾਂ ਦੇ ਆਪਣੇ ਪਿੰਡ ਦੇ ਵੀ ਕਈ ਆਦਮੀ ਦਾਤੀ ਰੱਸਾ ਲੈ ਕੇ ਪੱਠੇ ਲੈਣ ਵਗੇ ਜਾ ਰਹੇ ਸਨ, ਜਿਵੇਂ ਉਹਨਾਂ ਨੂੰ ਅਵੇਰ ਹੋ ਗਈ ਸੀ। ਚੰਨੋ ਨੇ ਜਾਣ ਬੁੱਝ ਕੇ ਇਹ ਰਾਹ ਚੁਣਿਆ ਸੀ, ਜਿਸ ਨੂੰ ਸ਼ਾਮੋ ਨੇ ਸਿਰ ਹਿਲਾ ਕੇ ਗੁੱਝਾ ਮੁਸਕਰਾ ਕੇ ਸਮਝ ਲਿਆ ਸੀ। ਚੰਨੋ ਕਈ ਖੇਤਾਂ ਦੀ ਵਿੱਥ 'ਤੇ ਆਉਂਦੇ ਰਾਹੀਆਂ ਨੂੰ ਤੱਕਦੀ ਰਹੀ ਤੇ ਨੀਵੀਂ ਪਾ ਲੈਂਦੀ। ਅਸਲ ਵਿੱਚ ਪਿਆਰ ਭੋਲੇ ਹੁਸਨ ਨੂੰ ਬੁਰੀ ਤਰ੍ਹਾਂ ਮਾਰਦਾ ਹੈ। ਉਸ ਦੀਆਂ ਰੁਚੀਆਂ ਹੜ੍ਹ ਦੇ ਪਾਣੀ ਵਾਂਗ ਬੰਨ੍ਹ ਵੱਟੇ ਤੋੜ ਕੇ ਅਮੋੜ ਹੋ ਜਾਂਦੀਆਂ ਹਨ। ਚੰਨੋ ਕਈ ਵਾਰ ਸੋਚਦੀ, ਉਹ ਛੋਟੀ ਹੋ ਕੇ ਵੀ ਕਦੇ ਸ਼ਾਮੋ ਨੂੰ ਮੱਤਾਂ ਦਿੰਦੀ ਰਹੀ ਹੈ। ਪਰ ਆਹ ਅੱਜ ਚੰਨੋ ਦੀ ਸ਼ਾਮੋ ਵੱਲ ਹਰ ਤੱਕਣੀ ਸਹਾਰੇ ਦੀ ਇੱਕ ਮੰਗ ਸੀ ਕਿ ਉਹ ਉਸ ਨੂੰ ਬੋਚ ਲਵੇ। ਉਹ ਪਿੰਡੋਂ ਕਾਫ਼ੀ ਦੂਰ ਆ ਗਈਆਂ, ਪਰ ਰੂਪ ਦਾ ਬੋਤਾ ਆਉਂਦਾ ਨਾ ਦਿਸਿਆ। ਚੰਨੋ ਨੇ ਇੱਕ ਪਲ ਸੋਚਿਆ, ਕਦੇ ਮੇਰੇ ਵਾਂਗ ਸੱਸੀ ਵੀ ਤੜਫੀ ਹੋਵੇਗੀ। ਪਰ ਉਸ ਨੇ ਤਾਂ ਆਪਣੇ ਰੂਪ ਡਾਚੀ 'ਤੇ ਚੜ੍ਹ ਕੇ ਗਵਾਚ ਗਏ ਨੂੰ ਪਿਆਰ ਨਾਲ ਰੱਜ-ਰੱਜ ਕੇ ਤੱਕਿਆ ਹੋਵੇਗਾ। ਦਿਲ ਦੀਆਂ ਗੱਲਾਂ ਕੀਤੀਆਂ ਹੋਣਗੀਆਂ। ਗੱਲਾਂ ਕਰਕੇ ਦਿਲ ਦੀਆਂ ਡੰਝਾਂ ਲਾਹ ਲਈਆਂ ਸਨ। ਪਰ ਮੈਂ ਨਿਮਾਣੀ ਤਾਂ ਉਹਨੂੰ ਜੀਅ ਭਰ ਕੇ ਵੀ ਦੇਖ ਨਾ ਸਕੀ। ਮਨੁੱਖ ਦੀ ਹਰ ਕਲਪਨਾ ਆਪਣੇ ਜਨਮ ਵਿੱਚ ਹੀ ਗ਼ਲਤ ਹੋ ਸਕਦੀ ਹੈ ਤੇ ਇੱਕ ਗ਼ਲਤੀ ਠੋਸ ਹਕੀਕਤ ਵਿੱਚ ਬਦਲ ਜਾਂਦੀ ਹੈ। ਚੰਨੋ ਦਾ ਹਿਰਦਾ ਛੇਤੀ ਸੱਦ ਕੇ ਰੂਪ ਨੂੰ ਪਸੀਜਦਾ ਆਖ ਰਿਹਾ ਸੀ, "ਬੌੜੀਂ ਵੇ ਰੱਬਾ, ਕਿਤੇ ਅਸੀਂ ਸਾਡੇ ਏਧਰ ਫਿਰਦਿਆਂ ਤੋਂ ਹੀ ਨਾ ਰੂਪ ਦਾ ਬੋਤਾ ਲੰਘ ਜਾਵੇ।" ਚੰਨੋ ਤੇ ਸ਼ਾਮੋ ਮੁੜ ਰਾਹੇ ਆ ਪਈਆਂ। ਪੈਲੀਆਂ ਵਿੱਚ ਫਿਰਦੀਆਂ ਉਹ ਖੁਸ਼ ਫ਼ਿਜ਼ਾ ਦੀਆਂ ਰਾਣੀਆਂ ਜਾਪ ਰਹੀਆਂ ਸਨ। ਪਰ ਨਹੀਂ, ਉਹ ਆਪਣੇ ਖੇਤੀਆਂ ਦੀਆਂ ਨਿਰੋਲ ਜੱਟ ਕੁੜੀਆਂ ਸਨ। ਬੋਤਿਆਂ ਦੇ ਗਲਾਂ ਦੇ ਘੁੰਗਰੂ ਤੇ ਗੋਡਿਆਂ ਨਾਲ ਬੱਧੀਆਂ ਝਾਂਜਰਾਂ, ਘੋੜੀਆਂ ਦੇ ਗਲਾਂ ਦੀਆਂ ਹਮੇਲਾਂ, ਗੱਡੀ ਜੁੜੇ ਬਲਦਾਂ ਦੀਆਂ ਘੁੰਗਰਾਲਾਂ ਤੇ ਸੰਗੋਟੀਆਂ ਮੇਲੇ ਦੀ ਸ਼ਾਨ ਵਧਾ ਰਹੀਆਂ ਸਨ। ਇਉਂ ਜਾਪਦਾ ਸੀ ਚੰਨੋ ਦਾ ਹਿਰਦਾ ਪਹੇ ਵਿੱਚ ਵਿਛ ਗਿਆ ਹੈ ਤੇ ਹਰ ਪਾਂਧੀ ਉਹਦੇ ਉੱਤੋਂ ਲੰਘਦਾ ਜਾ ਰਿਹਾ ਹੈ। ਕਈ ਵਾਰ ਡੁੱਬਦੀ ਤਾਂਘ ਨੂੰ ਕਿਸੇ ਲਹਿਰ ਦਾ ਧੱਕਾ ਕਿਨਾਰੇ ਲਿਆ ਸੁੱਟਦਾ ਹੈ। ਅਚਾਨਕ ਕਿਸੇ ਨੇ ਪਿੱਛੋਂ ਪੁਕਾਰਿਆ, "ਪਾਸੇ ਬਈ ਪਾਸੇ ਓ।" ਰੂਪ ਨੇ ਟਾਕੀ ਦੀ ਵਿੱਥ ਤੋਂ ਚੰਨੋ ਹੋਰਾਂ ਨੂੰ ਸੁਣਾਉਣ ਲਈ ਕਿਹਾ। ਦੋਵੇਂ ਸਹੇਲੀਆਂ ਕਾਰਜ ਸ਼ੁੱਧ ਵੇਖ ਕੇ ਅੰਦਰ ਗੁੱਝਾ ਹੱਸੀਆਂ। ਉਹਨਾਂ ਦੀ ਪ੍ਰਸੰਨਤਾ ਭਾਵੇਂ ਕਿਸੇ ਹੋਰ ਨੇ ਨਾ ਤਾੜੀ ਹੋਵੇ, ਪਰ ਰੂਪ ਚੰਗੀ ਤਰ੍ਹਾਂ ਸਮਝ ਗਿਆ ਸੀ। ਜੰਗੀਰ ਵੀ ਰੂਪ ਦੇ ਮੋਢੇ ਉੱਤੋਂ ਦੀ ਗਲ ਕੱਢ ਕੇ ਉਹਨਾਂ ਨੂੰ ਵੇਖ ਰਿਹਾ ਸੀ। ਰੂਪ ਨੇ ਜਾਣ ਕੇ ਬੋਤੇ ਦੀਆਂ ਮੁਹਾਰਾਂ ਖਿੱਚ ਕੇ ਉਸ ਨੂੰ ਹੌਲੀ ਕਰ ਲਿਆ। ਸ਼ਾਮੋ ਨੇ ਹੌਲੀ ਦੇ ਕੇ ਰੂਪ ਨੂੰ ਆਖਿਆ, "ਕੱਲ੍ਹ ਆਏ ਨਾ ਫੇਰ ਰੂਪ, ਤੂੰ ਕਿਹੜਾ ਸੱਦ ਕੇ ਗਈ ਸੀ? ਥੋਨੂੰ ਆਖਿਆ ਤਾਂ ਸੀ, ਹੋਰ ਤੇਰੇ ਪੈਰੀਂ ਹੱਥ ਲਾਉਂਦੀ? ਸੱਚੀ ਹੋਣ ਨੂੰ ਪੋਚੇ ਮਾਰਦੀ ਏਂ।" ਚੰਨੋ ਦਾ ਧੜਕਦਾ ਤੇ ਖ਼ਮੋਸ਼ ਦਿਲ ਇਸ ਵੇਲੇ ਬਿਰਦ ਕਰ ਰਿਹਾ ਸੀ ਕਿ ਚੱਲ ਮਿੱਤਰਾ ਘਰ ਮੇਰੇ ਕਰਦੀ ਬੇਨਤੀਆਂ। ਰੂਪ ਤੇ ਚੰਨੋ ਦੀਆਂ ਅੱਖਾਂ ਇੱਕ ਪਲ ਚਾਰ ਹੋਈਆਂ। ਉਹ ਇੱਕ ਦੂਜੇ ਨੂੰ ਤੱਕ ਕੇ ਜ਼ਖ਼ਮੀ ਹੋ ਗਏ। ਇੱਕ ਚੋਭ ਨੇ ਉਹਨਾਂ ਨੂੰ ਆਪਣੇ ਪਿਆਰ ਭਾਵਾਂ ਵਿੱਚ ਉਲਝਾ ਲਿਆ। ਪਿੰਡ ਦੇ ਇੱਕ ਆਦਮੀ ਨੂੰ ਸੇਂਜੀ ਦੀ ਭਰੀ ਚੁੱਕੀ ਆਉਂਦਿਆਂ ਵੇਖ ਕੇ ਰੂਪ ਨੇ ਬੋਤੇ ਨੂੰ ਅੱਡੀ ਲਾ ਦਿੱਤੀ। ਬੋਤਾ ਫਿਰ ਦਮੱਖੜੇ ਪੈ ਗਿਆ। ਚੰਨੋ ਕੁਝ ਵੀ ਨਾ ਆਖ ਸਕੀ। ਉਹ ਰੱਜ ਕੇ ਵੇਖ ਵੀ ਨਾ ਸਕੀ। ਉਸ ਦੇ ਅੰਦਰ ਹਸਰਤਾਂ ਤੇ ਸੱਧਰਾਂ ਆਪੋ ਵਿੱਚ ਗੁੱਥਮ-ਗੁੱਥਾ ਸਨ। ਕੋਮਲ ਦਿਲ ਤੜਪਦਾ ਹੈ ਤੇ ਜ਼ਿੰਦਗੀ ਦਾ ਪਲ ਘੁੱਟੀਂਦਾ ਪ੍ਰਤੀਤ ਹੁੰਦਾ ਹੈ, ਜਦੋਂ ਉਹ ਹੁਸਨ ਤੋਂ ਪਿਆਰ ਬਣ ਕੇ ਆਪਾ ਨਾ ਵੱਟ ਸਕੇ। ਰੂਪ ਤੇ ਜੰਗੀਰ ਦੇ ਉੱਚੇ ਨੀਵੇਂ ਹੁੰਦੇ ਸਿਰ ਫਰਮਾਹਾਂ ਦੀਆਂ ਪਾਲਾਂ ਤੇ ਪਿੰਡ ਦੇ ਕੋਠਿਆਂ ਓਹਲੇ ਲੁਕ ਗਏ।
ਜਦ ਉਹਨਾਂ ਘਰ ਆ ਕੇ ਵੇਖਿਆ ਤਦ ਰੂਪ ਦਾ ਬੋਤਾ ਸ਼ਾਮੋਂ ਕੇ ਵਿਹੜੇ ਵਿੱਚ ਬੰਨ੍ਹਿਆ ਹੋਇਆ ਸੀ ਤੇ ਉਸ ਦੀਆਂ ਗੱਦੀਆਂ, ਫਰਾਕੀ ਆਦਿ ਸਮਾਨ ਸਵਾਤ ਵਿੱਚ ਇੱਕ ਪੁਰਾਣੀ ਪੇਟੀ 'ਤੇ ਪਿਆ ਸੀ। ਸੰਤੀ ਨੇ ਉਹਨਾਂ ਨੂੰ ਦੱਸਿਆ ਕਿ ਰੂਪ ਹੋਰੀਂ ਨੇ ਚਾਹ ਵੀ ਨਹੀਂ ਪੀਤੀ, ਰੋਟੀ ਵੀ ਉਹ ਕਹਿੰਦੇ ਅਸੀਂ ਖਾ ਕੇ ਆਏ ਆਂ, ਕਿਸੇ ਵੀ ਚੀਜ਼ ਦੀ ਸਾਨੂੰ ਲੋੜ ਨਹੀਂ। ਚੰਨੋ ਨੇ ਮਹਿਸੂਸ ਕੀਤਾ, ਉਸ ਓਨਾ ਵਹਰ ਨਹੀਂ ਗਵਾਇਆ ਜਿੰਨਾ ਘਰ ਆ ਕੇ ਪਾ ਲਿਆ ਹੈ। ਮੇਲਾ ਕੱਲ੍ਹ ਨਾਲੋਂ ਵੀ ਬਹੁਤ ਭਰਿਆ ਹੋਇਆ ਸੀ। ਇੱਕ ਪਾਸਿਓਂ ਪਿਆ ਧੱਕਾ ਦੂਜੇ ਪਾਸੇ ਜਾ ਪਹੁੰਚਦਾ। ਹਵਾ ਦੇ ਇੱਕ ਫਰਾਟੇ ਨਾਲ ਕਣਕਾਂ ਦੇ ਖੇਤ ਦੇ ਖੇਤ ਹੁਲਾਰੇ ਖਾ ਜਾਂਦੇ। ਥਾਣੇਦਾਰ ਤੇ ਚਾਰ-ਪੰਜ ਸਿਪਾਹੀ ਮੇਲੇ ਦੀ ਗੁੱਠ ਵਿੱਚ ਬੈਠੇ ਜਮਦੂਤਾਂ ਵਾਂਗ ਰੋਹਬ ਜਮਾ ਰਹੇ ਸਨ। ਕਈ ਗੱਭਰੂ ਮੁੱਛਾਂ ਨੂੰ ਵੱਟ ਦਿੰਦੇ, ਹਿੱਕਾਂ ਤਾਣ-ਤਾਣ ਕੇ ਕੋਲੋਂ ਦੀ ਲੰਘਦੇ ਤੇ ਮਨ ਵਿੱਚ ਪੁਲਿਸ ਵਾਲਿਆਂ ਨੂੰ ਗਾਲ੍ਹਾਂ ਵੀ ਕੱਢਦੇ। ਮੇਲਾ ਜੱਟ ਗੱਭਰੂਆਂ ਲਈ ਜਹੀ ਕੁਦਾੜੀ ਹੈ ਜਿਵੇਂ ਬੰਨ੍ਹੇ ਪਸ਼ੂਆਂ ਨੂੰ ਚਰਨ ਲਈ ਬਾਹਰ ਖੇਤਾਂ ਵਿੱਚ ਖੁੱਲ੍ਹਿਆਂ ਛੱਡ ਦਿੱਤਾ ਜਾਵੇ। ਸਾਰਾ ਸਾਲ ਪਸ਼ੂਆਂ ਨਾਲ ਕੰਮ ਵਿੱਚ ਜੁਟੇ ਰਹਿਣ ਵਾਲੇ ਮੁੰਡਿਆਂ ਤੋਂ ਅਜਿਹੀ ਵਿਹਲ ਵਿੱਚ ਅਵੱਗਿਆ ਸੁਤੇਸਿੱਧ ਹੋ ਜਾਂਦੀ ਹੈ। ਛਾਲ ਮਾਰ ਕੇ ਜਾਂ ਪਾਸੇ ਨਿਕਲ ਕੇ ਜਵਾਨ ਵਹਿੜਕਾ ਅਰਲੀ ਤੋੜ ਹੀ ਸੁੱਟਦਾ ਹੈ। ਰੂਪ ਨੇ ਸਾਰੇ ਮੇਲੇ 'ਤੇ ਇੱਕ ਝਾਤ ਪਾਉਂਦਿਆਂ ਆਖਿਆ, "ਅੱਜ ਆਊ ਪੂਰਾ ਸਵਾਦ, ਪਰ ਕੱਲ੍ਹ ਵਰਗਾ ਨਹੀਂ ਆਉਣਾ, ਭਾਵੇਂ ਜ਼ੋਰ ਲਾ ਲੈ।" ਜੰਗੀਰ ਨੇ ਕੁਝ ਭੁੱਲਿਆ ਚੇਤੇ ਕਰਵਾਇਆ। "ਠੀਕ ਐ ਜੱਟਾ, ਮੰਨਦੇ ਆਂ ਤੈਨੂੰ ਪੀਰਾਂ ਆਂਗੂੰ, ਵਰੂੰ ਯਾਦ ਕਰਦਾ ਏ। ਉਹ ਭਲਾ ਭੁੱਲਣ ਵਾਲੀਆਂ ਮੂਰਤਾਂ ਨੇ? ਤੈਨੂੰ ਕਾਲਜੇ ਦਾ ਲੜ ਚੱਕ ਕੇ ਵਿਖਾਉਣਾ ਹੋਵੇ, ਫੇਰ ਪਤਾ ਲੱਗੇ ਕਿੰਨਾ ਥਾਂ ਪਾਟਿਆ ਪਿਆ।" ਰੂਪ ਨੇ ਹੱਸਦਿਆਂ ਕਿਹਾ। "ਬਾਬਾ ਮਾਫ਼ ਕਰੀਂ, ਕਿਤੇ ਤੇਰੀ ਇੱਥੇ ਨਾ ਮੜ੍ਹੀ ਬਣਾਉਣੀ ਪੈ ਜੇ ਵੱਡੇ ਆਸ਼ਕ ਦੀ।" ਸਿਆਲ ਦੇ ਪਾਲੇ ਦਾ ਜ਼ੋਰ ਮੋੜਾ ਖਾ ਚੁੱਕਿਆ ਸੀ। ਧੁੱਪਾਂ ਦੇ ਟਾਟਕੇ ਲੱਗਣੇ ਸ਼ੁਰੂ ਹੋ ਗਏ ਸਨ। ਛਾਵੇਂ ਬੈਠਿਆਂ ਭਾਵੇਂ ਸਰੀਰ ਤੁੜਤੁੜੀਆਂ ਲੈਂਦਾ ਸੀ, ਪਰ ਧੁੱਪ ਗਰਮੀ ਪੋਹਲੀ ਦੇ ਕੰਡਿਆਂ ਵਾਂਗ ਚੁਭਦੀ ਸੀ। ਰੂਪ ਤੇ ਜੰਗੀਰ ਨੇ ਔਖੇ ਸੁਖਾਲੇ ਇੱਕ ਥਾਂ ਧੁੱਪੇ ਹੀ ਦੁਪੱਟਾ ਵਿਛਾ ਕੇ ਬੈਠਣ ਦੇ ਡੇਰੇ ਲਾ ਲਏ ਤੇ ਉਹਨਾਂ ਦੇ ਕੋਲ ਹੀ ਸੰਗਤਰਿਆਂ ਵਾਲਾ ਖੜ੍ਹਾ ਸੀ। ਰੂਪ ਨੇ ਇੱਕ ਧੇਲੀ ਦੇ ਸੰਗਤਰੇ ਲਏ, ਜੰਗੀਰ ਨੂੰ ਫੜਾਉਂਦਿਆਂ ਕਿਹਾ, "ਲੈ ਖਾ ਲੈ।" "ਜੇ ਆਖੇਂ ਤਾਂ ਉਹਨਾਂ ਨੂੰ ਫੜਾ ਆਵਾਂ," ਜੰਗੀਰ ਨੇ ਮਖੌਲ ਵਜੋਂ ਆਖਿਆ। "ਤੇਰੇ 'ਚ ਐਨਾ ਜੇਰਾ ਕਿੱਥੇ, ਉਹ ਹੋਰ ਹੀ ਹੁੰਦੇ ਨੇ ਫੜਾਉਣ ਵਾਲੇ।" "ਲਿਆ ਫੜਾ, ਢਾਂਡੀ ਵਾਲੀ ਆਣ ਐ ਜਿਹੜਾ ਨਾ ਜਾਵੇ। ਭਾਵੇਂ ਮੇਰੇ ਪੱਲੇ ਕੁਝ ਵੀ ਨਹੀਂ, ਚਾਹੇ ਮੇਰੇ ਮੇਲੇ ਤਾਈਂ ਜੁੱਤੀਆਂ ਪੈਂਦੀਆਂ ਆਉਣ," ਜੰਗੀਰ ਨੇ ਆਖਿਆ। "ਬਹਿ ਜਾ ਓਏ ਬਹਿ ਜਾ ਸੂਰਮਿਆ, ਤੈਨੂੰ ਵੀ ਦੇਖ ਲਾਂਗੇ। ਉਹ ਤਾਂ ਜੁੱਤੀਆਂ ਛੱਡ ਭਾਵੇਂ ਫਾਹਾ ਦੇ ਦੇਣ, ਸੁਰਗਾਂ ਨੂੰ ਹੀ ਜਾਊਂਗਾ।" ਜੰਗੀਰ ਨੇ ਸੰਗਤਰਾ ਪਾੜਦਿਆਂ ਚੰਨੋ ਦਾ ਨਾਂ ਲੈ ਕੇ ਕਿਹਾ। "ਉਹ ਤੈਨੂੰ ਬੜੀ ਚੰਗੀ ਲੱਗਦੀ ਐ, ਮੇਰਾ ਤਾਂ ਜੀਅ ਕਰਦਾ ਉਹਨੂੰ ਘੁੱਟ ਕੇ ਹੀ ਮਾਰ ਦਿਆਂ।" ਰੂਪ ਦਾ ਅੰਦਰ ਪਿਆਰ ਦੀ ਪ੍ਰਸੰਨਤਾ ਨਾਲ ਨੱਕੋ-ਨੱਕ ਭਰਿਆ ਹੋਇਆ ਸੀ। ਯਾਰ ਦੇ ਮੂੰਹੋਂ ਆਪਣੇ ਪਿਆਰ ਦੀ ਤਾਰੀਫ਼ ਸੁਣ ਕੇ ਰੂਪ ਦਾ ਰੰਗ ਹੋਰ ਵੀ ਗੂੜ੍ਹਾ ਹੋ ਗਿਆ।
ਸਾਰਾ ਮੇਲਾ ਘੁੰਮਣ ਪਿੱਛੋਂ ਸ਼ਾਮਾਂ ਪਈਆਂ ਤੇ ਦੋਨਾਂ ਨੇ ਘਰ ਨੂੰ ਮੁੜਨਾ ਚਾਹਿਆ ਤੇ ਇੰਨੇ ਨੂੰ ਹੀ ਰੂਪ ਨੇ ਜੰਗੀਰ ਨੂੰ ਤੁਰ ਚੱਲਣ ਦੀ ਨੀਅਤ ਨਾਲ ਆਖਿਆ, "ਚੱਲ ਹੁਣ ਆਪਾਂ ਵੀ ਘਰ ਚੱਲੀਏ।" "ਹਾਂ, ਕੁਛ ਲੈ ਵੀ ਚੱਲੀਏ ਮੂੰਹ ਮਿੱਠਾ ਕਰਨ ਲਈ, ਉਹਨਾਂ ਉਲਾਂਭਾ ਵੀ ਫੱਟ ਦੇ ਦੇਣਾ ਏ।" ਕਈ ਤਾਂ ਮਿੱਤਰਾ ਆਪਣੇ ਪਿੰਡ ਲਿਜਾਣ ਲਈ ਰੂਪ ਹੋਰਾਂ ਨੂੰ ਜ਼ੋਰ ਲਾਇਆ ਸੀ, ਪਰ ਅੱਜ ਉਹਨਾਂ ਨੇ ਕਪੂਰੀਂ ਰਹਿਣ ਦਾ ਮਨ ਬਣਾ ਲਿਆ ਸੀ। ਦੂਜੇ ਉਹ ਸਮਝਦੇ ਸਨ, ਸਾਨੂੰ ਅੱਜ ਕੋਈ ਉਡੀਕ ਵੀ ਰਿਹੈ। ਪੁਲਿਸ ਨੇ ਇੱਕ ਘੰਟਾ ਖੜ੍ਹੇ ਦਿਨ ਹੀ ਮੇਲਾ ਖਿਲਾਰ ਦਿੱਤਾ। ਦੁਕਾਨਦਾਰ ਆਪਣਾ ਬਚਿਆ ਸੌਦਾ ਸਮੇਟ ਰਹੇ ਸਨ ਤੇ ਜੱਟ ਮੁੰਡੇ ਬੱਕਰਾ ਬੁਲਾਉਂਦੇ ਘਰਾਂ ਨੂੰ ਜਾ ਰਹੇ ਸਨ। ਰਾਤ ਪਈ ਤੋਂ ਰੂਪ ਤੇ ਜੰਗੀਰ ਨੂੰ ਪਸ਼ੂਆਂ ਵਾਲੇ ਦਲਾਨ ਦੇ ਇੱਕ ਪਾਸੇ ਬੈਠਕ ਵਾਲੀ ਕੋਠੜੀ ਵਿੱਚ ਮੰਜੇ ਡਾਹ ਦਿੱਤੇ। ਕੋਠੜੀ ਦਾ ਇੱਕੋ ਬੂਹਾ ਸੀ ਜਿਹੜਾ ਦਲਾਨ ਵਿੱਚ ਖੁੱਲ੍ਹਦਾ ਸੀ ਤੇ ਦਲਾਨ ਵਿੱਚੋਂ ਦੀ ਲੰਘ ਕੇ ਹੀ ਅਗਾਂਹ ਵਿਹੜੇ ਤੇ ਸਵਾਤ ਵਿੱਚ ਜਾਣਾ ਪੈਂਦਾ ਸੀ। ਕੋਠੜੀ ਵਿੱਚ ਸਰ੍ਹੋਂ ਦਾ ਦੀਵਾ ਜਗ ਰਿਹਾ ਸੀ। ਇਸ ਘਰ ਮੇਲਾ ਵੇਖਣ ਆਏ ਹੋਰ ਵੀ ਤਿੰਨ ਪ੍ਰਾਹੁਣੇ ਸਨ, ਜਿਹੜੇ ਚੁਬਾਰੇ ਵਿੱਚ ਆਰਾਮ ਕਰ ਰਹੇ ਸਨ। ਭਾਵੇਂ ਚੰਨੋ ਦੇ ਘਰ ਵੀ ਦੋ ਪ੍ਰਾਹੁਣੇ ਆਏ ਹੋਏ ਸਨ, ਫਿਰ ਵੀ ਸ਼ਾਮੋ ਉਹਨਾਂ ਦੇ ਘਰੋਂ ਦੋ ਬਿਸਤਰੇ ਲੈ ਆਈ। ਇੱਕ ਅੱਤ ਵਧੀਆ ਬਿਸਤਰਾ ਚੰਨੋ ਨੇ ਆਪਣੀ ਭਜਨ ਭਾਬੀ ਦੇ ਸੰਦੂਕ 'ਚੋਂ ਕੱਢ ਕੇ ਗਲੀਚੇ ਨਾਲ ਜੋੜਦਿਆਂ ਕਿਹਾ, "ਜਿਹੋ ਜਿਹੇ ਸਾਡੇ ਬਿਸਤਰੇ ਐ, ਉਹੋ ਜਿਹਾ ਹੇਠ ਦਈਂ।" "ਨੀ ਤੇਰੇ ਦਾ ਮੈਨੂੰ ਤੇਰੇ ਨਾਲੋਂ ਵੱਧ ਫਿਕਰ ਐ। ਹੋਰ ਦੱਸ ਕੀ ਆਹਨੀ ਏਂ?" "ਲੈ ਵੇਖ ਲੈ, ਪੁੱਠੀਆਂ ਪਾਉਣੀਆਂ ਤਾਂ ਕੋਈ ਤੇਰੇ ਕੋਲੋਂ ਸਿੱਖੇ। ਮੈਂ ਤੇਰੇ ਢਿੱਡ ਦੀਆਂ ਸਭ ਜਾਣਦੀ ਹਾਂ।" ਸ਼ਾਮੋ ਬਿਸਤਰਾ ਚੁੱਕ ਕੇ ਜਾਂਦਿਆਂ ਬੋਲੀ। ਚੰਨੋ ਦੇ ਚਿੱਤ ਦੀ ਖਾਹਿਸ਼ ਸ਼ਾਮੋ ਸਮਝਦੀ ਸੀ। ਉਸ ਗਲੀਚੇ ਵਾਲਾ ਬਿਸਤਰਾ ਰੂਪ ਦੇ ਮੰਜੇ 'ਤੇ ਸੁੱਟ ਦਿੱਤਾ ਤੇ ਦੂਜਾ ਜੰਗੀਰ ਦੇ। ਜੰਗੀਰ ਤੇ ਰੂਪ ਦੋਵੇਂ ਆਪ ਉੱਠ ਕੇ ਬਿਸਤਰਾ ਵਿਛਾਉਣ ਲੱਗ ਪਏ। ਜਾਂਦੀ ਸ਼ਾਮੋ ਨੇ ਉਹਨਾਂ ਤੋਂ ਪੁੱਛਿਆ, "ਰੋਟੀ ਵੀ ਤਿਆਰ ਏ ਰੂਪ, ਲਿਆ ਦਈਏ?" "ਲਿਆਓ, ਖਾ ਲੈਂਦੇ ਆਂ।" "ਚੰਗਾ," ਆਖ ਸ਼ਾਮੋ ਅੰਦਰ ਰਸੋਈ ਵਿੱਚ ਚਲੀ ਗਈ। ਜੰਗੀਰ ਆਪਣਾ ਚਤਹੀ ਵਾਲਾ ਬਿਸਤਰਾ ਵਿਛਾ ਕੇ ਰੂਪ ਦੇ ਗਲੀਚੇ ਵੱਲ ਧਿਆਨ ਮਾਰਿਆ। "ਹੂੰ ਹੂੰ, ਮੂੰਹਾਂ ਨੂੰ ਮੁਲਾਹਜ਼ੇ, ਸਿਰਾਂ ਨੂੰ ਸਲਾਮਾਂ। ਪਰ ਫੇਰ ਵੀ ਤੇਰੇ ਨਾਲ ਹੁੰਦਿਆਂ ਮੈਨੂੰ ਚਤਹੀ ਗਦੈਲਾ ਮਿਲ ਗਿਆ, ਨਹੀਂ ਤਾਂ ਖ਼ਬਰੇ ਜੁੱਲੀ ਵੀ ਨਾ ਥਿਆਉਂਦੀ।" ਰੂਪ ਥੋੜ੍ਹਾ ਮੁਸਕਰਾ ਪਿਆ, ਪਰ ਉਸ ਕੋਈ ਜਵਾਬ ਨਾ ਦਿੱਤਾ। ਅੱਗੋਂ ਅੱਕਾਂ ਦੀ ਰੂੰ ਦੇ ਬਣੇ ਗਲੀਚੇ ਤੇ ਉਸ ਦੇ ਰੰਗ-ਬਰੰਗੇ ਫੁੱਲਾਂ ਨੂੰ ਵੇਖਦਾ ਰਿਹਾ। ਉਹ ਖ਼ਿਆਲ ਕਰ ਰਿਹਾ ਸੀ, ਕਿਸ ਭਾਗਾਂ ਵਾਲੀ ਨੇ ਇੰਨਾ ਸੋਹਣਾ ਗਲੀਚਾ ਹੱਥੀਂ ਬਣਾਇਆ ਏ, ਉਹ ਕਿੰਨੀ ਰਕਾਨ ਹੋਵੇਗੀ। ਸ਼ਾਮੋ ਨੇ ਘਰਦਿਆਂ ਤੋਂ ਚੋਰੀ ਦੋ ਪਰੌਂਠੇ, ਇੱਕ ਖੰਡ ਦਾ ਅਤੇ ਦੂਜਾ ਲੂਣ-ਮਿਰਚਾਂ ਵਾਲਾ, ਰੂਪ ਨੂੰ ਚਹੇੜ ਕਰਨ ਲਈ ਪਕਾ ਰੱਖੇ ਸਨ। ਉਸ ਦੋਵੇਂ ਪਰੌਂਠੇ ਇੱਕ ਸਾਦਾ ਰੋਟੀ ਹੇਠ ਰੱਖ ਕੇ ਥਾਲੀ ਪਰੋਸ ਦਿੱਤੀ।
ਪਿਆਰ ਰਾਹ 'ਤੇ ਵਗਦਿਆਂ ਕੋਈ ਵੀ ਦੁੱਖ-ਸੁੱਖ ਵਿੱਚੋਂ ਦੀ ਲੰਘੇ ਬਿਨਾਂ ਜ਼ਿੰਦਗੀ ਦੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦਾ। ਜੰਗੀਰ ਦੀ ਥਾਲੀ ਵਿੱਚ ਸਾਦੀਆਂ ਰੋਟੀਆਂ ਰੱਖੀਆਂ। ਸ਼ੱਕਰ-ਘਿਓ, ਛੋਲਿਆਂ ਦਾ ਸਾਗ ਤੇ ਗੋਭੀ ਦੀ ਸਬਜ਼ੀ ਅੱਡੋ-ਅੱਡ ਕੌਲੀਆਂ ਵਿੱਚ ਪਾਈਆਂ ਹੋਈਆਂ ਸਨ। ਸ਼ਾਮੋ ਦੇ ਛੋਟੇ ਭਰਾ ਨੇ ਉਹਨਾਂ ਦੇ ਹੱਥ ਧੁਆਏ। ਥਾਲੀਆਂ ਸ਼ਾਮੋ ਨੇ ਇਸ ਤਰ੍ਹਾਂ ਹੁਸ਼ਿਆਰੀ ਨਾਲ ਮੁੰਡੇ ਨੂੰ ਫੜਾਈਆਂ ਸਨ ਕਿ ਸੱਜੀ ਥਾਲੀ ਉਰਲੇ ਪਾਸੇ ਰੂਪ ਨੂੰ ਹੀ ਮਿਲੇ। ਰੋਟੀ ਖਾਣ ਤੋਂ ਪਹਿਲਾਂ ਜੰਗੀਰ ਤੇ ਰੂਪ ਨੇ ਬਾਖਰੂ ਆਖਿਆ। ਰੋਟੀ ਖਾਂਦਿਆਂ ਜਦ ਰੂਪ ਨੇ ਮਿੱਠੇ ਪਰੌਂਠੇ ਦੀ ਗਰਾਹੀ ਮੂੰਹ ਵਿੱਚ ਪਾਈ, ਉਹ ਇਸ ਤਰ੍ਹਾਂ ਮੁਸਕਾ ਪਿਆ ਜਿਵੇਂ ਅਚਾਨਕ ਕੋਈ ਕਲੀ ਆਪਣੀਆਂ ਵਾਛਾਂ ਖੋਲ੍ਹ ਕੇ ਫੁੱਲ ਬਣ ਜਾਵੇ। ਰੂਪ ਨੇ ਜੰਗੀਰ ਨੂੰ ਛੇੜਨ ਲਈ ਮਿੱਠੇ ਪਰੌਂਠੇ ਦਾ ਅੱਧ ਉਸਦੀ ਥਾਲੀ ਵਿੱਚ ਰੱਖ ਦਿੱਤਾ। ਮੁੰਡਾ ਪਾਣੀ ਵਾਲੇ ਗਲਾਸ ਰੱਖ ਕੇ ਅੰਦਰ ਚਲਾ ਗਿਆ। ਜੰਗੀਰ ਨੇ ਮੂੰਹ ਵਿੱਚ ਗਰਾਹੀ ਪਾਉਂਦਿਆਂ ਹੀ ਸਿਰ ਉਤਾਂਹ ਹੇਠ ਹਿਲਾਇਆ। "ਜਦੋਂ ਰੱਬ ਦੁਰਾਂਝੇ ਕਰੇ, ਬੰਦੇ ਦਾ ਕੀ ਜ਼ੋਰ ਚੱਲਦੈ। ਅੱਗੇ ਖੋਤੜੀ ਬਿਸਤਰਾ ਨਵਾਬਾਂ ਵਾਲਾ ਤੈਨੂੰ ਦੇ ਗਈ।" "ਸਾਲਿਆ, ਤੈਨੂੰ ਅੱਧ ਨਹੀਂ ਦਿੱਤਾ ਵਿੱਚੋਂ?" "ਆਹੋ, ਇਹਦੇ ਵਿੱਚੋਂ ਤਾਂ ਅੱਧ ਦੇ ਦਿੱਤਾ। ਹੋਰਨਾਂ ਚੀਜ਼ਾਂ ਵਿੱਚੋਂ ਵੀ ਸਿੱਧੀ ਨੀਤ ਰੱਖ ਨਾ। ਲੰਡਿਆ ਬੰਦਾ ਨਹੀਂ ਬਣਦਾ। ਆਹ ਵੇਖ ਸਾਨੂੰ ਝੁਲਸੇ ਕੰਨ ਵਰਗੀਆਂ।" ਜੰਗੀਰ ਨੇ ਦੋਵੇਂ ਪਾਸੇ ਦੇ ਚਾਨਣ ਵਿੱਚ ਰੋਟੀ ਦਾ ਇੱਕ ਸਿਰਾ ਵਿਖਾਇਆ, ਜਿਹੜਾ ਬਹੁਤਾ ਸੇਕ ਲੱਗ ਜਾਣ ਕਾਰਨ ਥੋੜ੍ਹਾ ਸੜ ਗਿਆ ਸੀ। ਰੂਪ ਨੇ ਹੱਸਦਿਆਂ ਲੂਣ-ਮਿਰਚਾਂ ਵਾਲੇ ਪਰੌਂਠੇ ਵਿੱਚੋਂ ਵੀ ਹਿੱਸਾ ਦੇ ਦਿੱਤਾ। ਜੰਗੀਰ ਨੇ ਛੇਤੀ ਨਾਲ ਬੁਰਕੀ ਸਾਗ ਨਾਲ ਲਬੇੜ ਕੇ ਮੂੰਹ ਵਿੱਚ ਪਾਈ ਤੇ ਚਿੱਥਦਿਆਂ ਸਾਰ ਹੀ ਬੋਲ ਪਿਆ, "ਯਾਰ, ਆਹ ਤਾਂ ਚਹੇੜ ਈ ਹੋ ਗਈ।" ਰੂਪ ਦਾ ਹਾਸਾ ਦਲਾਨੋਂ ਬਾਹਰ ਵਿਹੜੇ ਤੱਕ ਚਲਾ ਗਿਆ। ਮੁੰਡਾ ਰੋਟੀ ਪੁੱਛਣ ਆਇਆ। ਦੋਹਾਂ ਨੇ ਇੱਕ-ਇੱਕ ਹੋਰ ਰਖਾ ਲਈ। ਮੁੰਡੇ ਦੇ ਚਲੇ ਜਾਣ ਪਿੱਛੋਂ ਰੂਪ ਨੇ ਜੰਗੀਰ ਨੂੰ ਆਖਿਆ, "ਮੇਰੇ ਨਾਲ ਖਾਣੇ ਵੇਖ ਲੈ ਕਿਹੋ ਜਿਹੇ ਮਿਲਦੇ ਐ। ਘਰ ਤੇਰੀ ਨੰਦੋ ਨੇ ਮੱਕੀ ਦੀਆਂ ਮੱਥੇ ਮਾਰਨੀਆਂ ਸੀ।" "ਹਾਂ ਬਈ, ਖਾਣਿਆਂ ਵਾਲਾ ਤਾਂ ਅੰਤ ਨਹੀਂ।" ਰੋਟੀ ਖਾ ਕੇ ਦੋਹਾਂ ਚੂਲੀ ਕੀਤੀ। ਮੁੰਡਾ ਸਾਰੇ ਭਾਂਡੇ ਇਕੱਠੇ ਕਰਕੇ ਲੈ ਗਿਆ। ਰੋਟੀ ਖਾ ਲੈਣ ਤੋਂ ਥੋੜ੍ਹਾ ਚਿਰ ਪਿੱਛੋਂ ਸੰਤੀ ਨੇ ਰੂਪ ਨੂੰ ਅੰਦਰ ਸਵਾਤ ਵਿੱਚ ਸੱਦਿਆ। ਉਹ ਸਵਾਤ ਵਿੱਚ ਸੂਤ ਦੇ ਮੰਜੇ 'ਤੇ ਥੰਮਲੇ ਦੀ ਢੋਅ ਲਾ ਕੇ ਬਹਿ ਗਿਆ। ਸੰਤੀ ਨੇ ਰੂਪ ਦੀ ਭੈਣ ਦਾ ਹਾਲ-ਚਾਲ ਪੁੱਛਿਆ। "ਬਸੰਤ ਕੌਰ ਦੀ ਕੋਈ ਚਿੱਠੀ-ਚੀਰਾ ਨਹੀਂ ਆਇਆ?" "ਨੱਥੀ ਨਾਈ ਪਰਸੋਂ ਚੌਥੇ ਸੁਨੇਹਾ ਲਿਆਇਆ ਸੀ। ਰਾਜ਼ੀ-ਖੁਸ਼ੀ ਐ ਸਾਰੇ।" ਰੂਪ ਨੇ ਨੀਵੀਂ ਪਾਉਂਦਿਆਂ ਉੱਤਰ ਦਿੱਤਾ। ਰੂਪ ਦੀ ਹੌਲੀ ਤੇ ਸੰਗਾਊ ਜਿਹੀ ਆਵਾਜ਼ ਨੂੰ ਸ਼ਾਮੋ ਨੇ ਮਿੰਨ੍ਹਿਆ ਸਮਝਿਆ, "ਬੱਲੇ ਵੇ ਸ਼ੇਰਾ, ਜਿਵੇਂ ਤੇਰੀ ਗੱਲ ਦਾ ਕਿਸੇ ਨੂੰ ਪਤਾ ਈ ਨਹੀਂ।" ਸੰਤੀ ਫਿਰ ਗੱਲ ਕਰਨ ਲੱਗੀ। ਪਹਿਲੋਂ ਝਿਜਕੀ ਤੇ ਮੁੜ ਸਿਆਣੀ ਬਣਨ ਦੇ ਯਤਨ ਕਰਕੇ ਖੰਘੂਰ ਕੇ ਬੋਲੀ, "ਮੈਂ ਬਾਈ ਨਾਲ ਸਲਾਹ ਕੀਤੀ ਸੀ ਬਈ ਜ਼ਮੀਨ ਅਗਲੇ ਸਾਲ ਵਾਸਤੇ ਰੂਪ ਹੋਰਾਂ ਨੂੰ ਲਿਖਾ ਦਈਏ। ਉਸ ਵੀ ਆਖਿਆ ਏ ਏਦੂੰ ਕੀ ਚੰਗਾ ਏ। ਤੁਸੀਂ ਆਪਣੀ ਸਲਾਹ ਦੱਸ ਦੇਵੋ।"
ਰੂਪ ਸੋਚੀਂ ਪੈ ਗਿਆ ਕਿ ਇਸ ਦਾ ਇਸ ਨੂੰ ਕੀ ਉੱਤਰ ਦੇਵੇ। ਇੱਕ ਫ਼ਜ਼ੂਲ ਲੜਾਈ ਗਲ ਪੈ ਗਈ ਹੈ। ਫਿਰ ਉਸ ਨੂੰ ਉੱਥੋਂ ਦੇ ਰੰਗੀਲੇ ਮਾਹੌਲ ਨੇ ਪ੍ਰਭਾਵਿਤ ਕਰ ਲਿਆ। "ਚਾਚੀ, ਗੱਲ ਇਹ ਹੈ, ਜਿਊਣੇ ਨੇ ਪੋਲੇ ਪੈਰੀਂ ਜ਼ਮੀਨ ਨਹੀਂ ਛੱਡਣੀ। ਉਹ ਵੈਲੀਆਂ ਨੂੰ ਸ਼ਰਾਬ ਵੀ ਪਿਆਊਗਾ। ਹੋ ਸਕਦੈ ਲੜਾਈ ਹੋ ਜਾਵੇ, ਮੁਕੱਦਮਾ ਚੱਲ ਪਿਆ, ਸਾਡੇ ਉੱਤੇ ਤੁਸਾਂ ਪੈਸੇ ਲਾਉਣੇ ਹੋਣਗੇ।" ਸੰਤੀ ਰੂਪ ਦੀਆਂ ਖਰੀਆਂ ਸੁਣ ਕੇ ਹੌਲੀ ਜਿਹੀ ਹੋ ਗਈ। ਸ਼ਾਮੋ ਨੂੰ ਰੂਪ 'ਤੇ ਗੁੱਸਾ ਆ ਗਿਆ ਤੇ ਉਸ ਨੂੰ ਆਸ ਨਹੀਂ ਸੀ ਰੂਪ ਉਸ ਦੀ ਭੂਆ ਦੀ ਗੱਲ ਉਲਟਾਵੇਗਾ। ਸ਼ਾਮੋ ਦੀ ਮਾਂ ਨੇ ਸਹਿਜ ਨਾਲ ਆਖਿਆ, "ਵੀਰਾ, ਲੜਨਾ ਕਾਹਨੂੰ ਏ? ਤੁਸੀਂ ਆਦਮੀਆਂ ਵਾਲੇ ਹੋ, ਇਹ ਬੁੜ੍ਹੀ ਮਾਨੀ ਏ। ਸਮਝਾ-ਬੁਝਾ ਕੇ ਉਸ ਨੂੰ ਵਰਜ ਦਿਆਂਗੇ।" "ਬਈ ਹੁਣ ਤੂੰ ਬਥੇਰਾ ਇਹ ਵਾਹ ਲਾ ਲਈ ਏ। ਕਿਸੇ ਦੀ ਚੀਜ਼ 'ਤੇ ਕਿੰਨਾ ਕੁ ਚਿਰ ਜ਼ੋਰ ਚੱਲਦਾ ਏ? ਮਾਈ, ਜਿਹਦੇ ਮੂੰਹ ਨੂੰ ਮਾਸ ਲੱਗ ਜਾਵੇ, ਥੋੜ੍ਹੇ ਕੀਤਿਆਂ ਉਹ ਕਦੋਂ ਛੱਡਦਾ ਏ? ਉਹਦਾ ਹਰਾਮ ਚਿੱਤ ਪਿਆ ਏ, ਸਮਝ ਨਾਲ ਉਸ ਕਦੋਂ ਭੌਣਾ ਏ? ਤੂੰ ਚਾਚੀ ਨੂੰ ਪੁੱਛ, ਕਿੰਨੀ ਵਾਰੀ ਉਸ ਨੂੰ ਪੰਚੈਤਾਂ ਵਿੱਚ ਲੋਕਾਂ ਨੇ ਆਖਿਆ ਏ। ਮਾੜਾ ਤਾਂ ਭਾਈ ਇਹ, ਜਿਹਨੇ ਪਹਿਲੋਂ ਘਰ ਵਾੜ ਲਿਆ।" "ਰਹਿਣ ਦੇ, ਚੁੱਪ ਕਰ ਤੂੰ।" ਸੰਤੀ ਨੇ ਤਲਖ਼ੀ ਨਾਲ ਆਖਿਆ, "ਜਿਹੜੀ ਹੋ ਚੁੱਕੀ, ਉਹਦੀ ਕੀ ਨਿਉ ਖੇੜਨੀ ਏ?" ਫਿਰ ਉਸ ਰੂਪ ਨੂੰ ਸੰਬੋਧਨ ਕੀਤਾ, "ਤੁਸੀਂ ਇਸ ਤਰ੍ਹਾਂ ਕਰ ਲਵੋ, ਮੁਨਸਫ਼ੀ ਪਵਾ ਕੇ ਐਸਲ ਸਾਲ ਮੈਨੂੰ ਅੱਧਾ ਮਾਮਲਾ ਦਵਾ ਦਿਓ।" ਸੰਤੀ ਦੀ ਮਾਮੂਲੀ ਝਿੜਕ ਨਾਲ ਸ਼ਾਮੋ ਦੀ ਮਾਂ ਉੱਠ ਕੇ ਅੰਦਰ ਚਲੀ ਗਈ। ਰੂਪ ਦੇ ਦਿਲ ਵਿੱਚ ਕਈ ਪ੍ਰਕਾਰ ਦੇ ਖ਼ਿਆਲ ਘੁੰਮਣ ਲੱਗੇ। ਜ਼ਮੀਨ ਸਸਤੀ ਤੇ ਦਾਣੇ ਬਹੁਤ ਹੋ ਜਾਣਗੇ। ਇਸ ਪਿੱਛੋਂ ਪਿੰਡ ਆਉਣ-ਜਾਣ ਦਾ ਬਹਾਨਾ ਵੀ ਬਣਿਆ ਰਹੇਗਾ। ਖ਼ਬਰੇ ਸੰਤੀ ਜ਼ੋਰ ਦੇ ਕੇ ਚੰਨੋ ਦਾ ਸਾਕ ਹੀ ਕਰਵਾ ਦੇਵੇ। ਜਿਊਣੇ ਸਾਲੇ ਦੇ ਪਿੱਛੇ ਕੌਣ ਐ? ਉਹ ਦੋ ਧੌਲਾਂ ਦੀ ਮਾਰਨੀ। ਫਿਰ ਵੀ ਕਾਹਲੀ ਨਹੀਂ ਕਰਨੀ ਚਾਹੀਦੀ। ਉਸ ਸੰਤੀ ਨੂੰ ਆਖ਼ਰੀ ਵਜੋਂ ਕਿਹਾ, "ਇਹ ਗੱਲ ਸਾਨੂੰ ਮਨਜ਼ੂਰ ਐ, ਪਰ ਪੱਕੀ ਅਸੀਂ ਪਿੰਡ ਜਾ ਕੇ ਸਲਾਹ ਕਰਕੇ ਦੱਸਾਂਗੇ।" "ਸਾਨੂੰ ਕਿਵੇਂ ਪਤਾ ਲੱਗੂ?" "ਮੈਂ ਪੰਜਾਂ-ਚੌਹਾਂ ਦਿਨਾਂ ਤੱਕ ਆਪ ਆ ਕੇ ਦੱਸ ਜਾਵਾਂਗਾ।" "ਚੰਗਾ, ਉਦੋਂ ਭਾਵੇਂ ਲਿਖਾ-ਪੜ੍ਹੀ ਵੀ ਕਰਵਾ ਲਿਓ।" "ਅੱਛਾ।" "ਸਾਨੂੰ ਜਿਊਣੇ ਨਾਲ ਕਾਟੋ-ਕਲੇਸ਼ ਜ਼ਰੂਰ ਕਰਨਾ ਪਊ।" ਰੂਪ ਨੇ ਹੋਰ ਰੋਅਬ ਦੇਣ ਲਈ ਆਖਿਆ। ਉਹ ਗੱਲਾਂ ਕਰ ਹੀ ਰਹੇ ਸਨ, ਚੰਨੋ ਦੁੱਧ ਦਾ ਗੜਬਾ ਲੈ ਕੇ ਆ ਗਈ। ਉਸ ਨੂੰ ਵੇਖਦਿਆਂ ਹੀ ਸ਼ਾਮੋ ਬੋਲੀ, "ਇਹਦੇ ਵਿੱਚ ਕੀ ਏ?" ਸ਼ਾਮੋ ਨੇ ਦੀਵੇ ਦੀ ਬੱਤੀ ਸੀਖੀ ਅਤੇ ਬੋਤਲ ਵਿੱਚੋਂ ਹੋਰ ਤੇਲ ਪਾ ਦਿੱਤਾ। "ਦੁੱਧ।" ਚੰਨੋ ਦਾ ਹਿਰਦਾ ਰੂਪ ਨੂੰ ਵੇਖਦਿਆਂ ਹੀ ਦੁੱਧ ਦੀ ਮਿਠਾਸ ਵਿੱਚ ਬਦਲ ਗਿਆ। ਦੀਵੇ ਦੇ ਚਾਨਣ ਵਿੱਚ ਉਸ ਦਾ ਰੂਪ ਲਾਲੀ ਵਿੱਚ ਭਖ ਰਿਹਾ ਸੀ। ਸੰਤੀ ਨੇ ਗੜਬਾ ਫੜਦਿਆਂ ਕਿਹਾ, "ਕੁੜੇ, ਤੂੰ ਕਾਹਨੂੰ ਖੇਚਲ ਕਰਨੀ ਸੀ? ਮੈਂ ਕਿਹਾ ਥੋਡੇ ਲਵੇਰੇ ਦੀ ਤੋਛੇ ਤੇ ਪ੍ਰਾਹੁਣੇ ਸੁੱਖ ਨਾਲ ਆਏ ਵਏ ਨੇ।" ਸੰਤੀ ਨੇ ਰੂਪ ਨੂੰ ਉੱਥੇ ਹੀ ਦੁੱਧ ਛੰਨੇ ਵਿੱਚ ਪਾ ਕੇ ਫੜਾ ਦਿੱਤਾ ਅਤੇ ਜੰਗੀਰ ਲਈ ਦਲਾਨ ਵਿੱਚ ਲੈ ਗਈ। ਰੂਪ ਨੇ ਵਿਹਲ ਤਾੜ ਕੇ ਕਿਹਾ, "ਸਤਿ ਸ੍ਰੀ ਅਕਾਲ ਜੀ।" ਚੰਨੋ ਨੇ ਮੁਸਕਾ ਕੇ ਮੂੰਹ ਦੂਜੇ ਪਾਸੇ ਕਰ ਲਿਆ। "ਮੈਂ ਤਾਂ ਆਪਣੇ ਕਰਾਰ 'ਤੇ ਆ ਗਿਆ।"
ਹੁਣ ਬੋਲਦੀ ਨਹੀਂ?" ਸ਼ਾਮੋ ਦਾ ਸਾਰਾ ਹਿਰਦਾ ਹਾਸੀ ਅਤੇ ਮਖੌਲ ਬਣਿਆ ਹੋਇਆ ਸੀ। "ਮੈਂ ਕੀ ਬੋਲਾਂ?" ਚੰਨੋ ਨੇ ਇੰਨਾ ਹੀ ਮਸਾਂ ਕਿਹਾ। "ਬੱਸ ਤੂੰ ਭੁਲਾਈਂ ਨਾ, ਹੋਰ ਨਹੀਂ ਤੇਰੇ ਕੋਲੋਂ ਕੁਝ ਮੰਗਦਾ।" ਚੰਨੋ ਨੇ ਉਸ ਵੱਲ ਇਉਂ ਤੱਕਿਆ ਜਿਵੇਂ ਆਖ ਰਹੀ ਸੀ, ਤੂੰ ਤਾਂ ਭੁੱਲਣ ਜੋਗੀ ਪਹਿਲੇ ਦਿਨ ਹੀ ਨਹੀਂ ਛੱਡਿਆ, ਕਿਤੇ ਤੂੰ ਨਾ ਧੋਖਾ ਦੇ ਜਾਵੀਂ। ਪ੍ਰੇਮੀਆਂ ਦਾ ਦਿਲ ਅਧੀਰ ਰਹਿੰਦਾ ਹੈ ਤੇ ਇਹੀ ਕਾਰਨ ਹੈ, ਉਹ ਪਿਆਰੇ 'ਤੇ ਇਤਬਾਰ ਕਰਦਾ ਵੀ ਧੜਕਦਾ ਹੈ। ਸੰਤੀ ਜੰਗੀਰ ਨੂੰ ਦੁੱਧ ਪਿਆ ਕੇ ਵਾਪਸ ਆ ਗਈ। ਜਾਂਦੀ ਚੰਨੋ ਨੂੰ ਸ਼ਾਮੋ ਨੇ ਉਹਦਾ ਹੱਥ ਘੁੱਟ ਕੇ ਅਟਕਾ ਲਿਆ। ਦੁੱਧ ਪੀ ਕੇ ਰੂਪ ਵੀ ਜੰਗੀਰ ਕੋਲ ਚਲਾ ਗਿਆ। ਜੰਗੀਰ ਨੇ ਪੈਂਦੀ ਛੱਟੇ ਹੀ ਪੁੱਛਿਆ, "ਕਿਉਂ, ਇਹ ਦੁੱਧ ਭੱਠੀ ਲਿਆਈ ਸੀ ਨਾ?" ਰੂਪ ਨੇ ਸਿਰ ਹਿਲਾ ਕੇ ਹਾਂ ਕਹਿ ਦਿੱਤੀ। "ਮੈਨੂੰ ਅੱਗੇ ਈ ਪਤਾ ਸੀ, ਮਰਜਾਣੀ ਦਾ ਜੀਅ ਨਹੀਂ ਪਿੱਛੇ ਪੈਂਦਾ, ਪਰ ਕੀ ਕਰੇ, ਕੈਦ ਐ ਕੈਦ।" ਰੂਪ ਨੇ ਚੰਨੋ ਲੰਘਦੀ ਦਾ ਖ਼ਿਆਲ ਰੱਖਿਆ ਤੇ ਕੋਠੜੀ ਤੋਂ ਬਾਹਰ ਹਨੇਰੇ 'ਚ ਖਲੋਤਾ ਰਿਹਾ। ਜਦ ਚੰਨੋ ਲੰਘਣ ਲੱਗੀ ਤਦ ਹੌਲੀ ਜਿਹੀ ਆਖਿਆ, "ਜੀ, ਮੈਥੋਂ ਕੀ ਕਸੂਰ ਹੋ ਗਿਆ?" "ਸਤਿ ਸ੍ਰੀ ਅਕਾਲ।" ਇਹ ਚੰਨੋ ਦਾ ਪਹਿਲਾ ਉੱਤਰ ਸੀ, ਮਿੱਠਾ ਤੇ ਪਿਆਰਾ। ਤੂੰ ਕੀ ਜਾਣੇਂ ਪਤੀਲੇ ਦਿਆ ਢੱਕਣਾ, ਰਾਮ ਸੱਤ ਕੁੜੀਆਂ ਦੀ। ਸ਼ੁਕਰੀਆ ਦੋਸਤੋ, ਜੇਕਰ ਤੁਹਾਨੂੰ ਇਹ ਨਾਵਲ ਸੁਣਨਾ ਪਸੰਦ ਏ ਤਾਂ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਾਕੀ ਅਗਲੇ ਭਾਗ ਵਿੱਚ।